ਗੁਰੂ ਤੇਗ ਬਹਾਦਰ ਸਾਹਿਬ ਉਹਨਾਂ ਦਾ ਸਾਢੇ ਤਿੰਨ ਸੌਵਾਂ ਸ਼ਹੀਦੀ ਦਿਹਾੜਾ ਜਿਹੜਾ ਪੂਰੀ ਦੁਨੀਆ ਭਰ ਦੇ ਵਿੱਚ ਅਹ, ਸੰਗਤ ਜਿਹੜੀ ਹੈ ਅਹ, ਉਹ ਬੜੀ ਸ਼ਰਧਾ ਦੇ ਨਾਲ ਉਹਨਾਂ ਨੂੰ ਜਿਹੜੀ ਹੈ ਸ਼ਰਧਾ ਦੇ ਫੁੱਲ ਭੇਂਟ ਕਰ ਰਹੀ ਹੈ। ਔਰ ਵਿਧਾਨ ਸਭਾ ਨਾਭਾ ਦੇ ਵਿੱਚ ਚਾਰ ਪਿੰਡ ਨੇ, ਜਿੱਥੇ ਮੈਂ ਖੜਾ ਇਹ ਪਿੰਡ ਗੁਣੀ ਕੇ ਵਿਧਾਨ ਸਭਾ ਨਾਭਾ ਦੇ ਵਿੱਚ ਹੈ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਕਰਦੀ ਹੈ। ਇਸ ਤੋਂ ਬਾਅਦ ਪਿੰਡ ਨਾਲ ਹੀ ਹੈ ਜੀ ਰਾਮਗੜ੍ਹ ਅਹ, ਬੌੜਾ, ਤੇ ਉਸ ਤੋਂ ਬਾਅਦ ਪਿੰਡ ਥੂਹੀ ਹੈ ਜੀ, ਥੂਹੀ ਤੋਂ ਬਾਅਦ ਅਗੌਲ ਪਿੰਡ ਹੈ। ਤੇ ਇਹ ਚਾਰ ਪਿੰਡਾਂ ਦੇ ਵਿੱਚ ਹੁੰਦੇ ਹੋਏ ਅਹ, ਬਾਕੀ ਪਿੰਡਾਂ ਦੇ ਵਿੱਚ ਵੀ ਜਾਊਗੀ, ਹੋਰ ਹਲਕਿਆਂ ਦੇ ਵਿੱਚ, ਔਰ ਸਿੰਬੜੋ ਜਿਹੜਾ ਹੈ ਜੀ ਉਹ ਵੀ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਕਰਦੀ ਹੈ, ਉੱਥੇ ਸਮਾਪਤੀ ਹੋਏਗੀ। ਸੰਗਤ ਦੇ ਵਿੱਚ ਬਹੁਤ ਉਤਸ਼ਾਹ ਹੈ ਜੀ ਔਰ ਗੁਰੂ ਸਾਹਿਬ ਨੂੰ ਸਾਰੇ ਪਿਆਰ ਕਰਦੇ ਨੇ, ਕਿਉਂਕਿ ਗੁਰੂ ਸਾਹਿਬ ਦਾ ਪਰਿਵਾਰ ਜਿਹੜਾ ਜੋ ਉਹਨਾਂ ਨੇ ਸਿੱਖੀਜ਼ਮ ਲਈ ਔਰ ਸਿੱਖ ਕੌਮ ਲਈ ਜਾਂ ਇਨਸਾਨੀਅਤ ਲਈ ਜਾਂ ਧਰਮ ਤੋਂ ਉੱਪਰ ਉੱਠ ਕੇ ਇਨਸਾਨੀਅਤ ਲਈ ਜੋ ਕੀਤਾ, ਉਹਦੀ ਉਦਾਹਰਨ ਦੁਨੀਆ 'ਚ ਕਿਤੇ ਨਹੀਂ ਮਿਲਦੀ। ਸੋ ਸਾਡੇ ਵੱਲੋਂ ਵੀ ਸ਼ਰਧਾ ਹੈ ਜੀ, ਉਹਨਾਂ ਦਾ ਆਪਣਾ ਸਤਿਕਾਰ ਹੈ। ਪੰਜਾਬ ਸਰਕਾਰ ਵੀ ਅਹ, ਚਾਰ ਬਹੁਤ ਵੱਡੇ ਜਿਹੜੇ ਨੇ ਜੀ ਨਗਰ ਕੀਰਤਨ ਪੂਰੇ ਪੰਜਾਬ ਦੇ ਵਿੱਚ ਹੋ ਰਹੇ ਆ ਔਰ ਉਹਦਾ ਸਾਰਾ ਖਾਡਾ ਤਿਆਰ ਹੋ ਗਿਆ। ਤੇ ਜਿਹੜੇ ਚਾਰ ਪਿੰਡ ਵਿਧਾਨ ਸਭਾ ਨਾਭਾ ਦੇ ਵਿੱਚ ਆਉਂਦੇ ਆ, ਇਹਦੇ ਵਾਸਤੇ ਸਰਕਾਰ ਨੇ ਸਪੈਸ਼ਲ ਪੰਜਾਹ ਪੰਜਾਹ ਲੱਖ ਦੀ ਗ੍ਰਾਂਟ ਔਰ ਇਹ ਸਾਰੇ ਪਿੰਡਾਂ ਦੇ ਵਿੱਚ ਧਾਰਮਿਕ ਸਮਾਗਮ ਜਿਹੜੇ ਆ ਸਰਕਾਰ ਆਪਣੇ ਵੱਲੋਂ ਜਿਹੜਾ ਜੀ ਸੰਗਤ ਨੂੰ ਨਾਲ ਲੈ ਕੇ ਸਾਰੇ ਕਰਵਾਏ। ਇਹ ਦੇਖੋ, ਸ਼ੁਰੂ ਤੋਂ ਇਹ ਸਮੱਸਿਆ ਰਹੀ ਹੈ ਸਾਡੀ ਕੌਮ ਦੇ ਵਿੱਚ, ਕਿਤੇ ਨਾ ਕਿਤੇ ਧਰਮ ਦੇ ਨਾਂ ਤੇ ਵੰਡੀ ਪਾਈ ਜਾਂਦੀ ਹੈ, ਪਰ ਇਹ ਸਭ ਦਾ ਅਹ, ਸਾਂਝਾ ਹੈ ਜੀ, ਗੁਰੂ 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 ਸਾਹਿਬ ਸਭ ਦੇ ਸਾਂਝੇ ਨੇ ਔਰ ਸਭ ਨੂੰ ਇਕੱਠੇ ਹੋ ਕੇ ਹਰੇਕ ਧਰਮ ਦੇ ਲੋਕ, ਇਕੱਲਾ ਅਹ, ਸਿੱਖ ਕੌਮ ਲਈ ਨਹੀਂ ਜੀ, ਜਿਹੜੀ ਹਿੰਦੂ ਕਮਿਊਨਿਟੀ ਆ ਉਹ ਵੀ ਵੱਡਾ ਸਤਿਕਾਰ ਕਰਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਦਾ, ਤੇ ਸਭ ਨੂੰ ਇਕੱਠੇ ਹੋ ਕੇ ਇਹ ਜਿਹੜਾ ਅਹ, ਸਮਾਗਮ ਨੇ ਸਾਡੇ ਤਿੰਨ।
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਜੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਿਵਸ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਸਮਰਪਿਤ ਜੋ ਚੇਤਨ ਮਾਰਚ ਚ ਕੱਢਿਆ ਜਾ ਰਿਹਾ ਹੈ, ਉਸ ਸੰਬੰਧ ਦੇ ਵਿੱਚ ਅੱਜ ਅਸੀਂ ਇੱਥੇ ਸਾਰੇ ਇਕੱਤਰ ਹੋਏ ਹਾਂ ਤੇ ਸਾਡੀ ਸਾਰੀ ਟੀਮ, ਸਾਡੇ ਜ਼ਿਲ੍ਹਾ ਪਟਿਆਲਾ ਦੱਖਣੀ ਦੇ ਪ੍ਰਧਾਨ ਸ਼੍ਰੀ ਹਰਮੇਸ਼ ਗੋਇਲ ਜੀ, ਭਾਰਤੀ ਜਨਤਾ ਪਾਰਟੀ ਸਾਡੇ ਪੰਜਾਬ ਦੇ ਨੇਤਾ ਸ਼੍ਰੀ ਰਜੇਸ਼ ਬਾਂਸਲ ਬੱਬੂ ਜੀ, ਸਾਡੇ ਪਰਮਿੰਦਰ ਗੁਪਤਾ ਜੀ ਮੰਡਲ ਪ੍ਰਧਾਨ, ਸਾਡੇ ਭੱਲਾ ਜੀ, ਰੀਸ਼ੂ ਜੀ, ਕਾਲੜਾ ਜੀ, ਜਲੋਟਾ ਜੀ, ਸਾਰੀ ਟੀਮ ਸਾਡੀ ਅੱਜ ਇਕਜੁੱਟ ਹੋ ਕੇ ਇੱਥੇ ਸੇਵਾ ਕਰਨ ਦੇ ਲਈ ਪਹੁੰਚੀ ਹੋਈ ਹੈ। ਤੇ ਅਸੀਂ ਨੌਜਵਾਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਕਿ ਅੱਜ ਸਾਨੂੰ ਗੁਰੂਆਂ ਦੇ ਦਿੱਤੇ ਸਿਧਾਂਤਾਂ ਦੇ ਉੱਤੇ ਚੱਲਣ ਦੀ ਜ਼ਰੂਰਤ ਹੈ। ਆਓ ਸਾਰੇ ਆਪਾਂ ਰਲ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਬਹੁਤ ਵੱਡੇ ਭਾਗਾਂ ਵਾਲੇ ਹਾਂ। ਸਾਨੂੰ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸਾਢੇ ਤਿੰਨ ਸੌ ਸਾਲ ਸ਼ਤਾਬਦੀ ਤੇ ਚੇਤਨਾ ਮਾਰਚ ਜਿਹੜਾ ਅੱਜ ਇੱਥੇ ਦੀ ਜਾ ਰਿਹਾ, ਸਾਡੀ ਨਾਭੇ ਦੀ ਟੀਮ ਬਿੱਟੂ, ਇਹਨਾਂ ਦੇ ਨਾਲ ਸਾਰੀ ਸਾਡੀ ਟੀਮ ਬੱਬੂ ਜੀ, ਸਾਡੇ ਮੰਡਲ ਪ੍ਰਧਾਨ, ਸਾਰੀ ਟੀਮ ਸਾਡੀ ਭਾਰਤੀ ਜਨਤਾ ਪਾਰਟੀ ਦੀ ਖੜੀ ਹੈ। ਅਸੀਂ ਲੰਗਰ ਦੀ ਸੇਵਾ 'ਚ ਅੱਜ ਅਸੀਂ ਵੱਡੀ ਗਿਣਤੀ 'ਚ ਭਾਰਤੀ ਜਨਤਾ ਪਾਰਟੀ ਵੱਲੋਂ ਲਾਇਆ ਗਿਆ। ਸੋ ਅਸੀਂ ਤਾਂ ਇਹੀ ਕਹਾਂਗੇ ਵੀ ਜੋ ਉਹਨਾਂ ਦਾ ਉਪਦੇਸ਼ ਨੇ, ਉਹ ਤੇ ਸਾਰੇ ਸਾਨੂੰ ਪਹਿਰਾ ਦੇਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਦਿਹਾੜਾ ਹੈ, ਉਹਨੂੰ ਦੁਨੀਆ ਦੇ ਇੱਕ ਸੁਨਹਿਰੀ ਪੰਨਿਆਂ ਤੇ ਲਿਖਿਆ ਗਿਆ ਹੈ। ਕਿਉਂ? ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹੀਦੀ ਜਿਹੜੀ ਦਿੱਤੀ, ਹਿੰਦੂ ਕੌਮ ਵਾਸਤੇ ਦਿੱਤੀ ਔਰ ਸਾਰੇ ਜਿੱਥੇ ਕਿਤੇ ਵੀ ਲੋੜ ਪਈ, ਸਭ ਤੋਂ ਜਾ ਕੇ ਉਹਨਾਂ ਨੇ ਦਿੱਲੀ ਸ਼ਹਾਦਤ ਦਿੱਤੀ। ਔਰ ਅੱਜ ਦਾ ਜਿਹੜਾ ਦਿਹਾੜਾ, ਇਹ ਤਾਂ ਹਰ ਇੱਕ ਨੂੰ ਮਨਾਉਣਾ ਚਾਹੀਦਾ ਔਰ ਉਹਨਾਂ ਨੂੰ ਅੱਜ ਸ਼ਰਧਾ ਜਿਹੜੀ ਹੈ ਉਹ ਭੇਟ ਕਰਨੀ ਚਾਹੀਦੀ ਹੈ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸ਼ਰਧਾ ਸੁਮਨ ਭੇਟ ਕਰਦਾ, ਜਿਨ੍ਹਾਂ ਨੇ ਆਪਣਾ ਪਰਿਵਾਰ ਨਹੀਂ ਦੇਖਿਆ, ਆਪ ਨਹੀਂ ਦੇਖਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਦੇਖ ਕੇ ਆਪਣਾ ਸਾਰਾ ਪਰਿਵਾਰ ਵਾਰਤਾ। ਅੱਜ ਜਿਹੜਾ ਸ਼ਹੀਦੀ ਦਿਵਸ ਹੈ ਸਾਡੇ ਇਲਾਕੇ 'ਚ ਆਇਆ, ਮੈਂ ਵੀ ਉਹਦਾ ਸਵਾਗਤ ਕੀਤਾ, ਬਹੁਤ ਜ਼ਿਆਦਾ ਉਹਦੀ ਸ਼ਰਧਾ ਸੁਮਨ ਭੇਟ ਕੀਤੀ ਹੈ। ਮੈਂ ਵੀ ਆਪਣੇ ਵੱਲੋਂ ਇਲਾਕੇ ਦਾ ਕੌਂਸਲਰ ਹੋਣ ਦੇ ਨਾਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸ਼ਰਧਾ ਸੁਮਨ ਭੇਟ ਕਰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿਲਕ ਤੇ ਜੰਜੂ ਦੇ ਰਾਖੇ ਜਗਤ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਜੋ ਪੱਚੀ ਨਵੰਬਰ ਨੂੰ ਆ ਰਿਹਾ ਹੈ, ਸਤਿਗੁਰਾਂ ਦੀ ਸ਼ਹਾਦਤ ਨੂੰ ਸਮਰਪਿਤ ਜੋ ਨਾਭੇ ਦੇ ਇਲਾਕੇ ਦੇ ਮਹਾਰਾਜ ਜੀ ਦੇ ਤਕਰੀਬਨ ਸੱਤ ਇਤਿਹਾਸਕ ਸਥਾਨ ਨੇ ਇੱਥੇ, ਉਹਨਾਂ ਸਥਾਨਾਂ ਤੇ ਸ਼ਹੀਦੀ ਚੇਤਨਾ ਮਾਰਚ ਅੱਜ ਨਗਰ ਗੁਣੀਕੇ ਦੀਆਂ ਸੰਗਤਾਂ ਵੱਲੋਂ ਔਰ ਇਲਾਕਾ ਨਿਵਾਸੀ ਸੰਗਤਾਂ ਵੱਲੋਂ, ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵੇਂ ਤਖਤ ਵੱਲੋਂ ਔਰ ਜਥੇਦਾਰ ਸਰਦਾਰ ਸਤਿੰਦਰ ਸਿੰਘ ਜੀ ਟੋੜਾ ਜੋ ਇਸ ਹਲਕੇ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬ ਨੇ, ਉਹਨਾਂ ਵੱਲੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਸ਼ਹੀਦੀ ਚੇਤਨਾ ਮਾਰਚ ਪ੍ਰਾਰੰਭ ਕੀਤੇ ਜਾ ਰਹੇ ਨੇ। ਔਰ ਇਹਨਾਂ ਚੇਤਨਾ ਮਾਰਚ ਦਾ ਇੱਕੋ ਇੱਕ ਪ੍ਰਯੋਜਨ ਹੈ ਕਿ ਜਿੱਥੇ ਜਿੱਥੇ ਸਤਿਗੁਰਾਂ ਦੇ ਚਰਨ ਪਾਏ ਹੈ ਪਾਤਸ਼ਾਹ ਨੇ, ਉਹਨਾਂ ਸਥਾਨਾਂ ਤੇ ਜਾ ਕੇ ਉਸ ਇਲਾਕੇ ਦੀਆਂ ਸੰਗਤਾਂ ਨੂੰ ਹਲੂਣਾ ਦੇਣਾ ਕਿ ਸੰਗਤ ਜੀ, ਸਤਿਗੁਰਾਂ ਦਾ ਸ਼ਹੀਦੀ ਦਿਹਾੜਾ ਆ ਰਿਹਾ ਸਾਢੇ ਤਿੰਨ ਸੌ ਸਾਲਾ, ਉਹ ਵੱਧ ਚੜ੍ਹ ਕੇ ਸਤਿਗੁਰਾਂ ਦੇ ਪਾਵਨ ਸ਼ਹੀਦੀ ਦਿਹਾੜੇ ਨੂੰ ਅਸੀਂ ਗੁਰਮਤਿ ਸਮਾਗਮਾਂ ਦੇ ਰੂਪ ਦੇ ਵਿੱਚ, ਧਾਰਮਿਕ ਸਮਾਗਮਾਂ ਦੇ ਰੂਪ ਦੇ ਵਿੱਚ ਮਨਾਈਏ। ਇਹ ਬੇਨਤੀਆਂ ਕਰਨ ਵਾਸਤੇ ਅੱਜ ਸ਼ਹੀਦੀ ਚੇਤਨਾ ਮਾਰਚ ਪ੍ਰਾਰੰਭ ਹੋ ਰਿਹਾ। ਮਨੁੱਖੀ ਅਧਿਕਾਰਾਂ ਵਾਸਤੇ ਸਭ ਤੋਂ ਪਹਿਲੀ ਸ਼ਹਾਦਤ ਸਤਿਗੁਰੂ ਜਗਤ ਪਿਤਾ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਲਾਸਾਨੀ ਸ਼ਹਾਦਤ ਹੈ। ਉਹਨਾਂ ਦੀ ਸ਼ਹਾਦਤ ਨੂੰ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਕਰਦੇ ਹਾਂ।
ਤੇਗ ਬਹਾਦਰ ਸੱਚੇ ਪਾਤਸ਼ਾਹ ਦੀ ਵੱਡੀ ਬਖਸ਼ਿਸ਼ ਹਲਕੇ ਉੱਪਰ ਸੱਤ ਸਥਾਨ ਨੇ ਮੇਰੇ ਪਾਤਸ਼ਾਹ ਦੇ। ਅੱਜ ਗੁਣੀਕੇ ਦੇ ਜਿਹੜੇ ਪਾਤਸ਼ਾਹ ਦਾ ਸਥਾਨ ਹੈ, ਪਾਤਸ਼ਾਹੀ ਨੌਵੀਂ ਗੁਣੀਕੇ ਤੋਂ ਇਹ ਸ਼ਹੀਦੀ ਚੇਤਨਾ ਮਾਰਚ ਆਰੰਭ ਹੋ ਰਿਹਾ ਹੈ। ਗੁਰੂ ਸਾਹਿਬ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਾ ਵਰ੍ਹਾ ਹੈ। ਭਾਈ ਮਤੀ ਦਾਸ, ਭਾਈ ਸਤੀ ਦੇ, ਭਾਈ ਦਿਆਲਾ ਜੀ ਸ਼ਹੀਦੀ ਦਾ ਵਰ੍ਹਾ ਹੈ ਉਹਨਾਂ ਦਾ ਤਿੰਨ ਸੌ ਪੰਜਾਹ ਸਾਲਾ। ਅਸੀਂ ਪੰਥ ਨੂੰ ਇੱਕ ਚੇਤਨਾ ਲੈ ਕੇ, ਸੁਨੇਹਾ ਲੈ ਕੇ ਚੱਲੇ ਵੀ ਪਾਤਸ਼ਾਹ ਦਾ ਸ਼ਹੀਦ ਆ, ਆਓ ਰਲ ਕੇ ਸਾਰੇ ਆਪਾਂ ਪਾਤਸ਼ਾਹ ਨੂੰ ਨਮਨ ਕਰੀਏ, ਸ਼ਹੀਦਾਂ ਨੂੰ ਨਮਨ ਕਰੀਏ ਔਰ ਜਿਸ ਸਤਿਗੁਰ ਨੇ ਸਾਨੂੰ ਜੀਵਨ ਬਖਸ਼ਿਆ ਹੈ, ਉਹਦਾ ਕੋਟ ਕੋਟ ਸ਼ੁਕਰਾਨਾ ਕਰੀਏ। ਆਪਣੇ ਬੱਚਿਆਂ ਨੂੰ ਇਸ ਰਸਤੇ ਤੋਰੀਏ, ਉਹਨਾਂ ਨੂੰ ਗੁਰਸਿੱਖ ਬਣਾਈਏ। ਔਰ ਜੋ ਗੁਰੂ ਸਾਹਿਬ ਦਾ ਇੱਕ ਸੰਦੇਸ਼ ਸੀ, ਮਨੁੱਖੀ ਅਧਿਕਾਰਾਂ ਲਈ ਸ਼ਹਾਦਤ ਹੋਈ, ਧਰਮ ਦੀ ਆਜ਼ਾਦੀ ਲਈ ਸ਼ਹਾਦਤ ਹੋਈ, ਉਹ ਤੋਂ ਪ੍ਰੇਰਣਾ ਲੈ ਕੇ ਆਪਣੀ ਜ਼ਿੰਦਗੀ ਬਤੀਤ ਕਰੀਏ। ਸਭ ਦਾ ਸਤਿਕਾਰ ਕਰੀਏ।